ਜਿਵੇਂ ਮੈਂ ਕੱਲ੍ਹ ਇੱਕ ਉਪਰਾਲਾ ਕੀਤਾ, ਛੋਟੇ ਚਾਰ ਸਾਹਿਬਜ਼ਾਦੇ ਮੂਵੀ ਗੁਰਦੁਆਰਾ ਨਾਮ ਸਿਮਰਨ ਸਾਹਿਬ ਵਾਰਡ ਨੰਬਰ ਬਿਆਲੀ ਦੇ ਵਿੱਚ ਦਿਖਾਈ ਤੇ ਦੇਖ ਕੇ ਬੱਚੇ ਬਹੁਤ ਰੋਏ ਔਰ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ ਮਿਲਦੀ ਹੈ ਵੀ ਕਿਵੇਂ ਆਪਣੇ ਦੇਸ਼ ਪ੍ਰਤੀ, ਆਪਣੇ ਗੁਰੂ ਪ੍ਰਤੀ, ਆਪਣੇ ਧਰਮ ਪ੍ਰਤੀ ਆਪਾਂ ਨੂੰ ਖੜਨਾ ਚਾਹੀਦਾ।
ਜਗਮੀਤ ਸਿੰਘ ਨੋਨੀ ਦਾ ਸੁਪਨਾ ਕੀ ਹੈ ਇਸ ਵਾਰਡ ਨੂੰ ਲੈ ਕੇ?
ਮੇਰਾ ਸੁਪਨਾ ਇਹ ਹੈ ਜੀ, ਮੈਂ ਆਪਣੇ ਵਾਰਡ ਨੂੰ ਸਭ ਤੋਂ ਸੋਹਣਾ ਵਾਰਡ ਬਣਾਵਾਂ, ਲੁਧਿਆਣੇ ਦਾ ਨੰਬਰ ਇੱਕ ਵਾਰਡ ਬਣਾਵਾਂ।
ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਸਮਰਪਿਤ ਪੂਰੀ ਦੁਨੀਆ ਦੇ ਵਿੱਚ ਜਿਹੜੇ ਲੰਗਰ ਚੱਲ ਰਹੇ ਨੇ, ਦੁੱਧ ਦੇ ਲੰਗਰ ਚੱਲ ਰਹੇ ਨੇ, ਟੂਟਾਂ ਲੰਗਰ ਚੱਲ ਰਹੇ ਨੇ, ਉਸੇ ਤਰ੍ਹਾਂ ਅੱਜ ਲੁਧਿਆਣਾ ਦੇ ਪੀਟੀ ਰੋਡ ਤੇ ਕੌਂਸਲਰ ਜਗਮੀਤ ਸਿੰਘ ਨੋਨੀ ਨਾਲ ਸੇਵਾ ਕਰਨ ਨਾਲ ਗੱਲ ਕਰਾਂਗੇ ਸ਼ਹਾਦਤ ਦੀ, ਮੇਲੇ ਮਨਾਏ ਜਾ ਰਹੇ ਨੇ ਤੇ ਗੱਲ ਕਰਾਂਗੇ ਨਾਲ ਜਗਮੀਤ ਸਿੰਘ ਦੇ ਸਿਆਸੀ ਕਰੀਅਰ ਦੀ। ਨੋਨੀ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨੋਨੀ ਜੀ, ਮੇਲੇ ਜੋੜ ਮੇਲੇ ਚੱਲਦੇ ਪਏ ਨੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ, ਤੁਸੀਂ ਦੁੱਧ ਦਾ ਲੰਗਰ ਲਗਾਇਆ ਹੋਇਆ, ਨਾਲ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਦਾ ਦੇਖ ਰਹੇ ਹੋ?
ਜੀ ਜੀ, ਜੀ। ਦੇਖੋ ਜੀ, ਸਾਨੂੰ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ। ਚਾਰ ਸਾਹਿਬਜ਼ਾਦੇ ਨਿੱਕੀਆਂ ਉਮਰਾਂ ਦੇ ਵਿੱਚ ਸ਼ਹੀਦ ਹੋਏ, ਜਿਨ੍ਹਾਂ ਨੇ ਆਪਣੀ ਕੌਮ ਲਈ, ਆਪਣੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਸਾਡੇ ਗੁਰੂ ਮਹਾਰਾਜ ਨੇ, ਤੇ ਸਾਨੂੰ ਕਦੀ ਵੀ ਉਹ ਉਹਨਾਂ ਦੀ ਸ਼ਹਾਦਤ ਨੂੰ ਨਹੀਂ ਭੁੱਲਣਾ ਚਾਹੀਦਾ, ਸਗੋਂ ਸਾਡੇ ਬੱਚਿਆਂ ਨੂੰ ਚੰਗੇ ਰਾਹ ਪਾਉਣਾ ਚਾਹੀਦਾ। ਤੇ ਜਿਵੇਂ ਮੈਂ ਕੱਲ੍ਹ ਇੱਕ ਉਪਰਾਲਾ ਕੀਤਾ, ਛੋਟੇ ਚਾਰ ਸਾਹਿਬਜ਼ਾਦੇ ਮੂਵੀ ਗੁਰਦੁਆਰਾ ਨਾਮ ਸਿਮਰਨ ਸਾਹਿਬ ਵਾਰਡ ਨੰਬਰ ਬਿਆਲੀ ਦੇ ਵਿੱਚ ਦਿਖਾਈ ਤੇ ਦੇਖ ਕੇ ਬੱਚੇ ਬਹੁਤ ਰੋਏ ਔਰ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ ਮਿਲਦੀ ਹੈ ਵੀ ਕਿਵੇਂ ਆਪਣੇ ਦੇਸ਼ ਪ੍ਰਤੀ, ਆਪਣੇ ਗੁਰੂ ਪ੍ਰਤੀ, ਆਪਣੇ ਧਰਮ ਪ੍ਰਤੀ ਆਪਾਂ ਨੂੰ ਖੜਨਾ ਚਾਹੀਦਾ। ਇਸ ਕਰਕੇ ਮੇਰੇ ਹਿਸਾਬ ਨਾਲ ਵੀ ਆਪਾਂ ਨੂੰ ਸਾਰਿਆਂ ਨੂੰ ਇਸ ਬਾਰੇ ਜਾਣੂ ਹੋਣਾ ਚਾਹੀਦਾ। ਆਪਣੇ ਬੱਚੇ ਜੋ ਇਹਨਾਂ ਚੀਜ਼ਾਂ ਤੋਂ ਵਾਂਝੇ ਨੇ, ਉਹਨਾਂ ਨੂੰ ਨਾਲ ਦੀ ਨਾਲ ਆਪਾਂ ਨੂੰ ਇਹ ਚੀਜ਼ਾਂ ਦੀ ਜਾਣਕਾਰੀ ਦੇਣੀ ਚਾਹੀਦੀ ਹੈ।
ਨੂੰ ਵੇਖੋ ਜੀ, ਤਸਵੀਰਾਂ ਦਿਖਾਇਆ ਸਾਰੀਆਂ, ਇੱਥੇ ਜ਼ਿਆਦਾਤਰ ਲੜਕੀਆਂ ਹੀ ਸੇਵਾ ਕਰਦੀਆਂ, ਨੌਜਵਾਨ ਬੜੇ ਘੱਟ ਨੇ। ਜਿਹੜੇ ਅੱਜ ਕੱਲ੍ਹ ਨੌਜਵਾਨ ਨਸ਼ਿਆਂ ਦੀ ਗੁਲਚਾਨ, ਤੁਹਾਨੂੰ ਲੱਗਦਾ ਨਹੀਂ ਵੀ ਸੇਵਾ ਕਰਨੀ ਚਾਹੀਦੀ ਨੌਜਵਾਨਾਂ ਨੂੰ?
ਨਹੀਂ, ਇਹ ਗੱਲ ਨਹੀਂ ਕਹਿ ਸਕਦੇ, ਲੜਕੀਆਂ ਵੀ ਸਾਡੀਆਂ ਲੜਕਿਆਂ ਤੋਂ ਘੱਟ ਨਹੀਂ ਹੈਗੀਆਂ।
ਮੈਂ ਇੱਥੇ ਦੇਦਾ।
ਕਿਸੇ ਮੈਟਰ ਦੇ ਵਿੱਚ ਲੜਕੀਆਂ ਨਹੀਂ ਘੱਟ। ਇਹ ਤਾਂ ਲੜਕੀਆਂ ਦੇ ਵਿੱਚ, ਸਾਡੀਆਂ ਧੀਆਂ ਦੇ ਵਿੱਚ ਜਜ਼ਬਾ ਸੇਵਾ ਕਰਨ ਦਾ, ਲੜਕਿਆਂ 'ਚ ਵੀ ਸੇਵ ਹੈਗਾ ਜਜ਼ਬਾ। ਠੀਕ ਆ, ਕੋਈ ਕੰਮਾਂ ਕਾਰਾਂ ਤੇ ਗਏ ਆ ਜਾਂ ਕੁਝ ਕਿਵੇਂ ਕਹਿ ਸਕਦੇ ਆ ਆਪਾਂ, ਬਟ ਇਹ ਨਹੀਂ ਕਹਿ ਸਕਦੇ ਵੀ ਸਾਰੇ ਬੰਦੇ ਆਪਣੇ ਨਸ਼ੇ ਕਰਦੇ ਆ। ਠੀਕ ਆ, ਬੱਚਾ ਗਲਤ ਰਾਹ ਜ਼ਰੂਰ ਪੈ ਸਕਦਾ, ਪਰ ਉਹਦੇ ਵਾਪਸੀ ਦਾ ਵੀ ਰਸਤਾ ਹੈਗਾ।
ਸਾਰੇ ਤਾਂ ਨਹੀਂ ਮੈਂ ਕਹਿ ਸਕਦਾ। ਹਾਂ ਹੂੰ ਨੋਨੀ ਜੀ, ਮੈਂ ਹੁਣ ਗੱਲ ਕਰੂੰਗਾ ਤੁਹਾਡੇ ਸਿਆਸੀ ਕਰੀਅਰ ਦੀ। ਮਹਿਜ ਤਿੰਨ ਵੋਟਾਂ ਦੇ ਤੁਸੀਂ ਜਿੱਤੇ, ਜਿਹੜੀ ਲਿਸਟ ਆਈ ਸੀਗੀ, ਬੜਾ ਟਫ ਕੰਪੀਟੀਸ਼ਨ ਰਿਹਾ ਹੋਊਗਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉਸ ਨੂੰ ਤਿੰਨ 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 ਵੋਟਾਂ ਨੂੰ ਲੈ ਕੇ?
ਦੇਖੋ, ਸਰਕਾਰ ਨਾਲ ਟੱਕਰ ਹੈ ਜੀ, ਠੀਕ ਹੈ ਜੀ।
ਹਾਂ
ਇੱਕ ਪਾਸੇ ਸਰਕਾਰ, ਜਿੱਤਿਆ ਹੋਇਆ ਉੱਥੋਂ ਦਾ ਮੌਜੂਦਾ ਕੌਂਸਲਰ, ਨਾਲ ਉਹਦੇ ਸਾਰੇ ਦਲ ਬਦਲੂ ਜਿਹੜੇ ਆਮ ਹੋਰ ਪਾਰਟੀਆਂ ਤੋਂ ਆ ਕੇ ਝਾੜੂ ਦੇ ਵਿੱਚ ਆਏ ਨੇ, ਉਹਨਾਂ ਨੇ ਪੂਰਾ ਉਹਦਾ ਸਾਥ ਦਿੱਤਾ।
ਹਾਂ
ਪੱਚੀ ਸੌ ਤੋਂ ਤਿੰਨ ਹਜ਼ਾਰ ਮੇਰੀ ਕਾਂਗਰਸ ਦੀ ਪੱਕੀ ਵੋਟ, ਜੋ ਦੋ ਦਿਨ ਪਹਿਲਾਂ ਹੀ ਕਟਾ ਕੇ ਇਹਨਾਂ ਨੇ ਸਾਈਡ ਤੇ ਕਰਤੀ। ਨਹੀਂ ਤਾਂ ਲੀਡ ਤੁਸੀਂ ਤਿੰਨ ਵੋਟਾਂ ਦੀ ਕਹਿੰਦੇ ਹੋ, ਲੀਡ ਤੁਹਾਨੂੰ ਇਹ ਪੱਚੀ ਸੌ ਦੀ ਮਿਲਣੀ ਸੀ ਜੀ।
ਪੱਚੀ ਸੌ ਦੀ। ਏਜੰਡਾ ਕੀ ਰਹੇਗਾ ਤੁਹਾਡਾ, ਕਿਉਂਕਿ ਲਗਾਤਾਰ ਸਰਕਾਰ ਦੇ ਖਿਲਾਫ ਤੁਸੀਂ ਕੌਂਸਲਰ ਬਣ ਗਏ ਹੋ, ਏਜੰਡਾ ਕੀ ਰਹੇਗਾ ਤੁਹਾਡਾ?
ਜੋ ਕੌਂਸਲਰ ਹੁਣ ਤੱਕ ਨਹੀਂ ਕਰ ਸਕਦੇ, ਕੁਝ ਐਕਸਟਰਾ ਕਰਕੇ ਦਿਖਾਉਣਾ।
ਹੂੰ ਜਿੱਦਾਂ ਕਿ
ਜਿੱਦਾਂ ਕਿ ਹਰ ਗਲੀਆਂ ਦੇ ਵਿੱਚ ਮਾਡਲ ਟਾਊਨ ਵਗੈਰਾ ਤੁਸੀਂ ਚੱਲ ਜਾਓ, ਉੱਥੇ ਆਪਣਾ ਤੁਸੀਂ ਦੇਖੋਗੇ ਵੀ ਜਿਵੇਂ ਇੱਥੇ ਲੱਗਿਆ ਹੋਇਆ ਗਲੀ ਨੰਬਰ ਛੇ ਨਿਊ ਜਨਤਾ ਨਗਰ, ਵਾਰਡ ਨੰਬਰ ਛੱਤੀ ਜਾਂ ਜੋ ਵੀ। ਸਾਡਾ ਮੇਨ ਉਪਰਾਲਾ ਹੋਊਗਾ ਵੀ ਅਸੀਂ ਗਲੀਆਂ ਦੇ ਕੋਨਿਆਂ ਤੇ ਹਾਊਸ ਨੰਬਰ ਲਿਖੀਏ ਵੀ ਸਟਰੀਟ ਨੰਬਰ ਇੰਨਾ, ਹਾਊਸ ਨੰਬਰ ਇੰਨੇ ਤੋਂ ਇੰਨੇ ਤੱਕ ਇਸ ਘਰ।
ਇੰਨੇ ਤੋਂ ਇੰਨੇ ਤੱਕ, ਜਿਵੇਂ ਮਾਡਲ ਟਾਊਨ
ਬਿਲਕੁਲ ਜਿਵੇਂ ਮਾਡਲ ਟਾਊਨ, ਦੁੱਗਰੀ ਵਗੈਰਾ ਪੋਸ਼ ਏਰੀਆ ਦੇ ਵਿੱਚ ਆ, ਤੇ ਮੇਰੀ ਵੀ ਇਹੀ ਕੋਸ਼ਿਸ਼ ਆ ਮੈਂ ਆਪਣੇ ਵਾਰਡ ਨੰਬਰ ਬਿਆਲੀ ਨੂੰ ਸੋਹਣਾ ਵਾਰਡ ਬਣਾਵਾਂ।
ਹੋਰ ਕੀ ਕੀ ਏਜੰਡਾ ਹੈਗਾ ਨਸ਼ਿਆਂ, ਕਿਉਂਕਿ ਨੌਜਵਾਨ, ਮੈਂ ਪਹਿਲਾਂ ਕਿਤੇ ਨੌਜਵਾਨ ਬੜੇ ਹਾਂ
ਦੇਖੋ, ਉਹਦੇ ਲਈ ਤਾਂ ਸਾਨੂੰ ਅਲੱਗ-ਅਲੱਗ ਕੈਂਪ ਲਗਾਉਣੇ ਪੈਣੇ ਆ, ਲੋਕਾਂ ਨੂੰ ਜਾਗਰੂਕ ਕਰਨਾ ਪੈਣਾ ਬੱਚਿਆਂ ਦੇ ਲਈ।
ਹਾਂ
ਉਹ ਅਸੀਂ ਨਾਲ ਦੀ ਨਾਲ ਉਪਰਾਲੇ ਕਰਾਂਗੇ ਸਾਰੇ। ਹੋਰ ਵੀ ਕੌਂਸਲਰ ਦੇ ਜੋ ਕੰਮ ਨੇ ਉਹ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ। ਗਲੀਆਂ, ਨਾਲੀਆਂ, ਸੜਕਾਂ, ਇਹ ਤਾਂ ਚਲੋ ਆਮ ਨਾਰਮਲ ਕੰਮ ਹੋ ਗਏ।
ਬਿਲਕੁਲ।
ਇਸ ਤੋਂ ਇਲਾਵਾ ਵੀ ਜੋ ਵੀ ਕੰਮ ਹੋਣਗੇ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣਗੇ। ਜਿਵੇਂ ਅੱਜ ਸਾਰਾ ਦਿਨ ਲਾਈਟ ਦੀ ਪ੍ਰੋਬਲਮ ਚੱਲਦੀ ਰਹੀ, ਲੋਕੀ ਕੰਪਲੇਂਟ ਲਿਖਾ ਰਹੇ ਆ, ਕੰਪਲੇਂਟ ਹੀ ਨਹੀਂ ਲੌਜ ਹੋ ਰਹੀ, ਨੰਬਰ ਹੀ ਨਹੀਂ ਨੋਟ ਹੋ ਰਿਹਾ, ਬਟ ਫਿਰ ਵੀ ਅਸੀਂ ਪਹਿਲ ਦੇ ਆਧਾਰ ਤੇ ਉਹ ਕੰਮ ਲਾ ਰਹੇ ਹਾਂ ਜੀ।
ਹਾਂ ਹੂੰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਡਿਪਾਰਟਮੈਂਟ ਦੀ ਇੱਕ ਅਣਗਹਿਲੀ ਦੱਸ ਸਕਦੇ ਕਹਿ ਸਕਦੇ।
ਤੁਸੀਂ ਉੱਨੀ ਬਾਰਾਂ ਤੇ ਕੰਪਲੇਂਟ ਕਰਕੇ ਦੇਖੋ, ਤੁਹਾਡੀ ਕੰਪਲੇਂਟ ਹੀ ਨਹੀਂ ਨੋਟ ਹੋਣੀ, ਫੋਨ ਹੀ ਨਹੀਂ ਚੱਕਣਾ।
ਹੂੰ
ਕਾਫੀ ਦਿੱਕਤਾਂ ਆ ਰਹੀਆਂ ਨੇ।
ਫਿਰ ਇਹ ਹਾਲੇ, ਕਿਉਂਕਿ ਹਾਲੇ ਤਾਂ ਸਰਦੀਆਂ ਨੇ, ਗਰਮੀ 'ਚ ਬੜਾ ਬੁਰਾ ਹਾਲ ਹੋਊਗਾ।
ਬਿਲਕੁਲ ਜੀ, ਬਿਲਕੁਲ ਹੋ ਰਿਹਾ।
ਹੁਣ ਤਾਂ ਸਰ ਹਾਲੇ ਤਾਂ ਸਰਦੀ ਸ਼ੁਰੂਆਤ ਹੋਈ ਹੈ।
ਹਜੇ ਇੱਕ ਦਿਨ ਦੀ ਇੱਕ ਦਿਨ ਦੀ ਬਰਸਾਤ ਨੇ ਇੰਨਾ ਬੁਰਾ ਹਾਲ ਕਰਤਾ, ਤੇ ਤੁਸੀਂ ਅੱਗੇ ਸੋਚੋ ਅੱਗੇ ਕੀ ਕੀ ਹੋਊਗਾ।
ਮੈਂ ਬਰਸਾਤ ਦੀ ਗੱਲ ਕਰਾਂਗਾ, ਤੁਹਾਡੇ ਏਰੀਆ 'ਚ ਕਾਫੀ ਸੜਕਾਂ ਟੁੱਟੀਆਂ ਹੋਈਆਂ ਨੇ, ਮੈਂ ਲੰਘਿਆ ਮੈਂ ਹੁਣ, ਬਹੁਤ ਹੀ ਕਹਿ ਸਕਦੇ ਹਾਂ ਕਿ ਬਹੁਤ ਔਖਾ ਲੋਕਾਂ ਦਾ।
ਸਾਰਾ ਕੁਝ ਸਹੀ ਕਰਾਂਗੇ ਜੀ, ਜੋ ਵੀ ਬੈਸਟ ਪੋਸੀਬਲ ਹੋਇਆ, ਜੋ ਕੌਂਸਲਰ ਦਾ ਕੋਟਾ ਉਹ, ਪਲੱਸ ਸਾਡੇ ਐਮਪੀ ਸਾਹਿਬ ਜਿਹੜੇ ਹੈਗੇ ਆ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ ਉਹਨਾਂ ਦਾ ਵੀ ਸਰਕਾਰੀ ਕੋਟਾ ਉਹ ਵੀ ਅਸੀਂ ਆਪਣੇ ਵਾਰਡ ਪ੍ਰਤੀ ਯੂਜ਼ ਕਰਾਂਗੇ ਤਾਂ ਕਿ ਆਪਣੇ ਵਾਰਡ ਦਾ ਸੁਧਾਰ ਕਰ ਸਕੀਏ।
ਹੂੰ ਹੂੰ ਲੋਕੀ ਕਹਿੰਦੇ ਵੀ ਇੱਥੇ ਇੱਕ ਇੱਕ ਸਮਾਂ ਸੀਗਾ ਕਿ ਬੈਂਸ ਭਰਾਵਾਂ ਦੇ ਖਿਲਾਫ ਸੀਗੇ, ਜਗਮੀਤ ਸਿੰਘ ਨੋਨੀ ਹੁਣ ਇਕੱਠੇ ਹੋ ਗਏ।
ਦੇਖੋ, ਕੋਈ ਸਾਡਾ ਜ਼ਮੀਨ ਦਾ ਰੌਲਾ ਨਹੀਂ ਸੀਗਾ, ਮਾੜਾ ਮੋਟਾ ਰਾਜਨੀਤੀ ਦੇ ਵਿੱਚ ਚੱਲਦੇ ਇਹਨਾਂ ਤੇ ਸਿਆਸੀ ਰੌਲਾ ਸੀ, ਉਹ ਨਿਬੜ ਚੁੱਕਾ, ਕੋਈ ਐਸੀ ਗੱਲ ਨਹੀਂ।
ਹੂੰ ਸਿਆਸੀ ਰੌਲਾ
ਦੇਖੋ, ਫਾਈਨਲ ਕੇਸ ਚੱਲ ਰਿਹਾ, ਚਲੋ ਜੋ ਵੀ ਆ, ਜੋ ਵੀ ਉਹਦਾ ਡਿਸੀਜਨ ਆਊਗਾ ਉਹ ਕੋਰਟ ਤੇ ਡਿਪੈਂਡ ਆ ਜੀ, ਮਾਣਯੋਗ ਕੋਰਟ ਨੇ ਜੋ ਵੀ ਫੈਸਲਾ ਦੇਣਾ। ਪਰ ਜੋ ਅਸੀਂ ਸਾਡੀ ਕੋਸ਼ਿਸ਼ ਹੈ ਵੀ ਅਸੀਂ ਦਿਲੋਂ ਨਫ਼ਰਤ ਮਿਟਾ ਕੇ ਅਸੀਂ ਇਕੱਠੇ ਰਹੀਏ ਤੇ ਰਲ ਕੇ ਕੰਮ ਕਰੀਏ।
ਇਹਨੂੰ ਵਿਰੋਧੀ ਧਿਰ ਬੜਾ ਤੰਜ ਕੱਸ ਰਹੇ ਸੀਗੇ ਵੀ ਨੋਨੀ ਐਤਕੀ ਹਰਾਉਣਾ ਹੀ ਹਰਾਉਣਾ, ਜਿੱਦਾਂ ਮਰਜ਼ੀ ਹੋਏ, ਦਿਨ ਰਾਤ ਨੋਨੀ ਨੋਨੀ ਕਰਦੇ ਹੁੰਦੇ ਸੀਗੇ। ਬਿਲਕੁਲ ਸਹੀ ਗੱਲ ਹੈ ਇਹ।
ਜਿਹਦੇ ਸਿਰ ਤੇ ਮਾਲਕ ਦਾ ਹੱਥ ਹੋਵੇ ਉਹਨੂੰ ਕੋਈ ਨਹੀਂ ਹਰਾ ਸਕਦਾ।
ਹਾਂ
ਮੈਂ ਤਾਂ ਇਹੀ ਗੱਲ ਕਹੂੰਗਾ, ਮਾਲਕ ਦਾ ਹੱਥ ਮੇਰੇ ਸਿਰ ਤੇ ਸੀ, ਮਾਲਕ ਨੇ ਮੇਰੀ ਸੁਣ ਲਈ, ਤੁਹਾਡੇ ਸਾਰੇ ਭਰਾਵਾਂ ਦੀ ਦੁਆਵਾਂ ਤੇ ਪਿਆਰ ਸਦਕਾ ਅੱਜ ਮੈਂ ਕੌਂਸਲਰ ਬਣ ਗਿਆ।
ਹੂੰ ਨੋਨੀ ਜੀ, ਕਿਹੜੇ ਕੰਮ ਤੁਸੀਂ ਪਹਿਲਾਂ ਕੌਂਸਲਰ ਬਣੇ ਹੋ, ਦੁਬਾਰਾ ਫਿਰ ਬਣੇ ਹੋ, ਤਿੰਨ ਸਾਲ ਦਾ ਪੀਰੀਅਡ ਵਿੱਚ ਗੈਪ ਰਿਹਾ, ਯਾਦ ਆ ਬਈ?
ਦੇਖੋ, ਸੱਤ ਸਾਲ ਹੋ ਗਏ ਜੀ, ਦੋ ਹਜ਼ਾਰ ਅਠਾਰਾਂ ਫਰਵਰੀ 'ਚ ਇਲੈਕਸ਼ਨ ਹੋਏ ਸੀ ਤੇ ਹੁਣ ਦੋ ਹਜ਼ਾਰ ਪੱਚੀ ਆਉਣ ਵਾਲਾ।
ਹੂੰ
ਸੱਤ ਸਾਲ ਪਹਿਲਾਂ ਮੈਂ ਕੁਝ ਵੋਟ ਤੇ ਰਹਿ ਗਿਆ ਸੀ ਔਰ ਜਿਸ ਬੰਦੇ ਕੋਲੋਂ ਰਿਹਾ ਸੀ ਮੈਂ ਉਸੇ ਬੰਦੇ ਨੂੰ ਹੁਣ ਹਰਾਇਆ।
ਹੂੰ।
ਉਹਦੇ 'ਚ ਕੁਝ ਕਮੀਆਂ ਸੀ, ਜਿਸ ਵਜ੍ਹਾ ਕਰਕੇ ਉਹ ਹਾਰਿਆ ਜੀ।
ਅਰੇ
ਤੇ ਮੈਂ ਇਹੀ ਕੋਸ਼ਿਸ਼ ਕਰੂੰਗਾ ਵੀ ਮੇਰੇ ਕੋਲੋਂ ਉਹ ਗਲਤੀਆਂ ਨਾ ਹੋਣ, ਮੈਂ ਉਹ ਆਪਣੀਆਂ ਕਮੀਆਂ ਦੂਰ ਕਰਾਂ।
ਮੇਰਾ ਕਹਿਣ ਦਾ ਮਤਲਬ ਵੀ ਜਿਹੜਾ ਸੱਤ ਸਾਲ ਦਾ ਸਮਾਂ ਨਿਕਲ ਗਿਆ, ਵਿੱਚ ਤਿੰਨ ਸਾਲ ਦਾ ਗੈਪ ਰਹਿ ਗਿਆ, ਕਾਰਪੋਰੇਸ਼ਨ ਭੰਗ ਹੋਈ ਨੂੰ, ਉਹ ਕਾਰਪੋਰੇਸ਼ਨ ਭੰਗ ਹੋਈ, ਜਿਹੜੇ ਕੰਮ ਨਹੀਂ ਹੋਏ, ਕੰਮ ਰੁਕ ਗਏ ਲੋਕਾਂ ਦੇ, ਉਹ ਹੁਣ ਪੂਰੇ ਕੀਤੇ ਜਾਣਗੇ?
ਜੀ ਜੀ ਬਿਲਕੁਲ ਜੀ, ਬਿਲਕੁਲ, ਪਹਿਲ ਦੇ ਆਧਾਰ ਤੇ ਪੂਰੇ ਕਰਾਂਗੇ। ਸਾਡਾ ਹਾਊਸ ਬਣ ਜੇ ਇੱਕ ਵਾਰੀ, ਉਸ ਤੋਂ ਬਾਅਦ ਅਸੀਂ ਸਾਰਾ ਠੀਕ ਆ ਵੀਰੇ ਆ ਗਿਆ।
ਹਾਂ। ਜਗਮੀਤ ਸਿੰਘ ਜਗਮੀਤ ਸਿੰਘ ਨੋਨੀ ਦਾ ਸੁਪਨਾ ਕੀ ਹੈ ਇਸ ਵਾਰਡ ਨੂੰ ਲੈ ਕੇ?
ਮੇਰਾ ਸੁਪਨਾ ਇਹ ਹੈ ਜੀ, ਮੈਂ ਆਪਣੇ ਵਾਰਡ ਨੂੰ ਸਭ ਤੋਂ ਸੋਹਣਾ ਵਾਰਡ ਬਣਾਵਾਂ, ਲੁਧਿਆਣੇ ਦਾ ਨੰਬਰ ਇੱਕ ਵਾਰਡ ਬਣਾਵਾਂ।
ਕੀ ਪਰ ਕੋਈ ਹੈ ਕੋਈ ਵੱਡਾ ਪ੍ਰੋਜੈਕਟ ਜਿਹੜਾ ਲੈ ਕੇ ਆਉਣ ਨੂੰ ਸਾਨੂੰ ਚਾਹੁੰਦੇ ਹੋ?
ਡਾਬਾ ਰੋਡ ਤੇ ਸੀਵਰੇਜ ਪ੍ਰਣਾਲੀ ਦੀ ਕਾਫੀ ਦਿੱਕਤ ਆ, ਜਿਹਦੇ ਕਰਕੇ।